ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅਸੀਂ Sangram TV ਦੇ ਸਮੂਹ ਦਰਸ਼ਕਾਂ ਨੂੰ ਵਿਸਾਖੀ ਦੇ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ। ਅੱਜ ਦਾ ਤਿਉਹਾਰ ਦੋ ਤਰ੍ਹਾਂ ਨਾਲ ਇਤਿਹਾਸ, ਅੱਜ ਦਾ ਦਿਨ ਦੋ ਤਰ੍ਹਾਂ ਨਾਲ ਦੋ ਅੱਡ-ਅੱਡ ਸਬਕ ਦਿੰਦਾ ਹੋਇਆ ਸਾਡੇ ਲਈ ਮਹਾਨ ਹੈ। ਪਹਿਲਾ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅੱਜ ਦੇ ਦਿਨ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਤੇ ਹੋਰ ਗੱਲਾਂ ਨਾ ਕਰਦੇ ਹੋਏ ਸਿਰਫ ਇਹ ਗੱਲ ਹੀ ਆਪਾਂ ਜੇ ਦੁਬਾਰਾ ਯਾਦ ਰੱਖ ਲਈਏ ਕਿ ਜਿਹੜੇ ਪੰਜ ਪਿਆਰੇ ਜਿਨ੍ਹਾਂ ਨੇ ਸੀਸ ਦੇ ਕੇ ਆਪਣੇ ਆਪ ਨੂੰ ਗੁਰੂ ਦੇ ਅੱਗੇ ਪੇਸ਼ ਕੀਤਾ, ਉਹ ਪੰਜ ਦੇਸ਼ ਦੇ ਅੱਡ-ਅੱਡ ਹਿੱਸਿਆਂ ਤੋਂ ਤੇ ਅੱਡ-ਅੱਡ ਜਾਤਾਂ ਨਾਲ ਸੰਬੰਧਿਤ ਰੱਖਦੇ ਲੋਕ ਸੀ। ਉਹਨਾਂ ਨੂੰ ਗੁਰੂ ਸਾਹਿਬ ਨੇ ਅੰਮ੍ਰਿਤ ਛਕਾ ਕੇ ਤੇ ਖੁਦ ਉਹਨਾਂ ਤੋਂ ਅੰਮ੍ਰਿਤ ਛਕ ਕੇ ਇੱਕ ਬਰਾਬਰਤਾ ਵਾਲੇ ਸਮਾਜ ਦਾ, ਇੱਕ ਬਰਾਬਰ ਜਾਤ ਪਾਤ ਰਹਿਤ ਸਮਾਜ ਦਾ ਇੱਕ ਸੁਨੇਹਾ ਸਾਡੇ ਸਾਹਮਣੇ ਰੱਖਿਆ ਸੀ। ਅਸੀਂ ਜੇ ਅੱਜ ਦੇ ਦਿਨ ਤੇ ਬਾਕੀ ਹੋਰ ਸਾਰੀਆਂ ਗੱਲਾਂ ਤੋਂ ਇਲਾਵਾ ਇਸ ਗੱਲ ਨੂੰ ਉਚੇਚ ਨਾਲ ਯਾਦ ਕਰ ਲਈਏ ਕਿ ਗੁਰੂ ਸਾਹਿਬ ਦਾ ਸਾਡੇ ਲਈ ਹੋਰ ਕੀ ਸੁਨੇਹਾ ਹੈ। ਜਿੱਥੇ ਉਹਨਾਂ ਨੇ ਜ਼ੁਲਮ ਦੇ ਵਿਰੁੱਧ ਹੱਕ ਸੱਚ ਇਨਸਾਫ ਦੀ ਲੜਾਈ ਲੜਨ ਲਈ ਇੱਕ ਫੌਜ ਤਿਆਰ ਕੀਤੀ ਖਾਲਸਿਆਂ ਦੀ, ਉੱਥੇ ਨਾਲ ਦੀ ਨਾਲ ਇੱਕ ਸੁਨੇਹਾ ਇਹ ਵੀ ਹੈ ਕਿ ਉਹ ਫੌਜ ਜਿਹੜੀ ਹੈ ਉਹ ਜਾਤ ਪਾਤ ਰਹਿਤ ਸਮਾਜ ਸਿਰਜਣ ਲਈ ਹੈ, ਨਾ ਕਿ ਜਾਤ ਪਾਤ ਦੀਆਂ ਜਿਹੜੀਆਂ ਵੰਡੀਆਂ ਨੇ, ਦੀਵਾਰਾਂ ਨੇ, ਉਹਨਾਂ ਨੂੰ ਵੱਡਾ ਕਰਨ ਲਈ ਹੈ। ਦੂਸਰੇ ਪਾਸੇ ਅੱਜ ਦੇ ਦਿਨ ਹੀ 13 ਅਪ੍ਰੈਲ ਨੂੰ ਜ਼ਾਲਮ ਅੰਗਰੇਜ਼ ਸਰਕਾਰ ਨੇ ਜਲਿਆਂਵਾਲੇ ਬਾਗ 'ਚ ਉਸ ਟਾਈਮ ਦੇ ਕਾਲੇ ਕਾਨੂੰਨ ਰੋਲਟ ਐਕਟ ਵਿਰੁੱਧ ਇਕੱਠੇ ਹੋਏ ਲੋਕਾਂ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਸੀ। ਇੱਕ ਤਾਂ ਉਹ ਜ਼ੁਲਮ ਨੂੰ ਯਾਦ ਕਰਨ ਦੀ ਲੋੜ ਹੈ ਵੀ ਸਾਮਰਾਜ ਕਿੱਡਾ ਜ਼ਾਲਮ ਹੋ ਸਕਦਾ ਹੈ। ਦੂਜਾ, ਜਿਹੜਾ ਉਦੋਂ ਹਿੰਦੂਆਂ, ਮੁਸਲਮਾਨਾਂ ਤੇ ਸਿੱਖਾਂ ਦਾ ਸਾਂਝਾ ਖੂਨ ਡੁੱਲਿਆ ਉੱਥੇ ਜਲਿਆਂਵਾਲੇ ਬਾਗ ਦੇ ਵਿੱਚ, ਉਸ ਸਾਂਝ ਨੂੰ ਦੁਬਾਰਾ ਫੇਰ ਯਾਦ ਕਰਨ ਦੀ ਲੋੜ ਹੈ। ਅੰਗਰੇਜ਼ ਲੱਖ ਕੋਸ਼ਿਸ਼ਾਂ ਕਰਦਾ ਰਿਹਾ ਕਿ ਭਾਰਤੀਆਂ ਨੂੰ ਉਹਨਾਂ ਦੇ ਧਰਮਾਂ ਦੇ ਨਾਂ ਤੇ ਵੰਡ ਲਈਏ, ਪਰ ਕੁਝ ਲੋਕਾਂ ਦੇ ਗੁੰਮਰਾਹ ਹੋਣ ਤੋਂ ਬਿਨਾਂ ਬਾਕੀ ਆਮ ਜਿਹੜੇ ਹਿੰਦੂ, ਮੁਸਲਮਾਨ, ਸਿੱਖ ਹੈ, ਉਹ ਇਕਜੁੱਟ ਹੋ ਕੇ ਅੰਗਰੇਜ਼ ਦੇ ਵਿਰੁੱਧ ਲੜਦੇ ਰਹੇ ਹੈ। ਤੇ ਅੱਜ ਸਾਡੇ ਲਈ ਸੁਨੇਹਾ ਜਿਹੜਾ ਹੈ ਉਹ ਇਹ ਹੈ ਕਿ ਭਾਰਤ ਨੂੰ ਦੁਬਾਰਾ ਫੇਰ ਮੁਸਲਮਾਨਾਂ ਤੇ ਹਿੰਦੂਆਂ ਤੇ ਸਿੱਖਾਂ ਤੇ ਈਸਾਈਆਂ 'ਚ ਵੰਡਣ ਦੀਆਂ ਕੋਸ਼ਿਸ਼ਾਂ ਹੋਰ ਕਿਸੇ ਵੱਲੋਂ ਨਹੀਂ, ਅੰਗਰੇਜ਼ ਸਰਕਾਰ ਦੀ ਪਾੜੋ ਤੇ ਰਾਜ ਕਰੋ ਦੀ ਨੀਤੀ ਦੀ ਵਿਚਾਰਧਾਰਾ ਤੇ ਚੱਲਣ ਵਾਲੀ ਪਾਰਟੀ ਜਿਹੜੀ ਹੈ ਉਹ ਰਾਜ ਕਰ ਰਹੀ ਹੈ ਤੇ ਉਹ ਪਾੜਨਾ ਚਾਹੁੰਦੀ ਹੈ। ਤੇ ਅੱਜ ਇਸ ਜਲਿਆਂਵਾਲੇ ਬਾਗ ਦਾ ਇਹ ਸੁਨੇਹਾ ਵੀ ਸਾਨੂੰ ਯਾਦ ਰੱਖਣ ਦੀ ਲੋੜ ਹੈ ਵੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਸੁਨੇਹਾ ਜਾਤ ਪਾਤ ਦੇ ਵਿਰੁੱਧ ਹੈ, ਉੱਥੇ ਇਹ ਜਿਹੜਾ ਸੁਨੇਹਾ ਹੈ ਉਹ ਇਹ ਹੈ ਕਿ ਵੀ ਅਸੀਂ ਧਰਮਾਂ ਦੇ ਵਿੱਚ ਨਹੀਂ ਵੰਡੇ ਜਾਣਾ। ਤੇ ਅੱਜ ਦੇ ਦਿਨ ਹੀ ਸ਼ਹੀਦ ਊਧਮ ਸਿੰਘ ਜੀ ਨੇ ਇੱਕ ਇਹ ਸਹੁੰ ਖਾਧੀ ਸੀ ਕਿ ਵੀ ਮੈਂ ਇਹਦਾ ਬਦਲਾ ਲਊਂਗਾ, ਤੇ ਉਹਨੇ ਆਪਣਾ ਨਾਂ ਮੁਹੰਮਦ ਸਿੰਘ ਆਜ਼ਾਦ ਕਰ ਲਿਆ ਸੀ ਕਿ ਵੀ ਜਿਹੜਾ ਨਾਂ ਜਿਹੜਾ ਹੈ ਸਿੱਖ ਵੀ ਹੈ ਤੇ ਮੁਸਲਮਾਨ ਵੀ ਹੈ। ਤੇ ਕਈ ਲੋਕ ਗਲਤੀ ਨਾਲ ਉਹਦੇ ਨਾਂ ਨੂੰ ਰਾਮ ਮੁਹੰਮਦ ਸਿੰਘ ਆਜ਼ਾਦ ਕਹਿੰਦੇ ਹੈ। ਡਾਕਟਰ ਚਮਨ ਲਾਲ ਜਿਹੜੇ ਵੱਡੇ ਇਤਿਹਾਸਕਾਰ ਨੇ, ਉਹਨਾਂ ਨੇ ਪਿੱਛੇ ਇਸ ਨੂੰ ਦੁਬਾਰਾ ਸਪਸ਼ਟ ਕੀਤਾ ਹੈ ਕਿ ਉਹ ਆਪਣੇ ਆਪ ਨੂੰ ਮੁਹੰਮਦ ਸਿੰਘ ਆਜ਼ਾਦ ਲਿਖਦੇ ਸੀ। ਉਹਨਾਂ ਦੀਆਂ ਚਿੱਠੀਆਂ, ਉਹਨਾਂ ਦੇ ਦਸਤਖਤ ਉਹਨਾਂ ਨੇ ਜਾਰੀ ਕੀਤੇ ਹੈ ਆਪਣੀ ਫੋਟੋ ਦੇ ਪਿਛਲੇ ਪਾਸੇ ਜਿਹੜੇ ਉਹਨਾਂ ਨੇ ਲਿਖੇ ਹੈ। ਸੋ ਅੱਜ ਅਸੀਂ ਸਾਮਰਾਜ ਵਿਰੁੱਧ ਜਿਹੜੀ ਸਾਡਾ ਇਹ ਸਾਮਰਾਜ ਨੇ ਸਾਡੇ ਤੇ ਐਡਾ ਜ਼ੁਲਮ ਕੀਤਾ, ਤੇ ਅੱਜ ਦਾ ਜਿਹੜਾ ਸਾਮਰਾਜ ਹੈ, ਅਮਰੀਕਨ ਸਾਮਰਾਜ, ਸਾਨੂੰ ਕਿਸ ਤਰ੍ਹਾਂ ਨਾਲ ਖੱਜਲ ਖੁਆਰ ਕਰਨ ਤੇ ਲੱਗਿਆ ਹੋਇਆ, ਸਾਰੀ ਦੁਨੀਆ ਨੂੰ ਇਹ ਲੱਗਿਆ ਹੋਇਆ ਹੈ, ਤੇ ਉਸ ਵਿਰੁੱਧ ਦੁਬਾਰਾ ਤੋਂ ਅਹਿਦ ਕਰਨ ਦੀ ਲੋੜ ਹੈ ਕਿ ਅੱਜ ਦੇ ਸਾਮਰਾਜ ਵਿਰੁੱਧ ਵੀ ਅਸੀਂ ਲੜਨਾ ਹੈਗਾ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਕਰਨੀ ਹੈ ਕਿ ਪਾਰਲੀਮੈਂਟ ਦੇ ਵਿੱਚ ਜਿਹੜੇ ਸਵਾਲ ਪੁੱਛੇ ਗਏ ਹੈ, ਪਿੱਛੇ ਜਿਹੜੀ 26 ਦਿਨ ਦਾ ਸੈਸ਼ਨ ਚੱਲਿਆ ਹੈ, ਉਹਦੇ 'ਚ ਹਰ ਰੋਜ਼ ਇੱਕ ਸਵਾਲ ਜਵਾਬ ਦਾ ਸੈਸ਼ਨ ਹੁੰਦਾ ਹੈ। ਹਰੇਕ ਮੈਂਬਰ ਪਾਰਲੀਮੈਂਟ ਨੇ ਜਿਹੜੇ ਸਵਾਲ ਪੁੱਛਣੇ ਹੈ, ਉਹ ਪਹਿਲਾਂ ਸੈਸ਼ਨ ਹੋਣ ਤੋਂ ਕਾਫੀ ਦੇਰ ਪਹਿਲਾਂ ਲਿਖ ਕੇ ਦੇਣੇ ਪੈਂਦੇ ਹੈ, ਤੇ ਉਹਨਾਂ ਦੇ ਵਿੱਚੋਂ ਫਿਰ ਪਰਚੀਆਂ ਕੱਢਦੇ ਆ ਵੀ ਕਿਹੜੇ ਸਵਾਲ ਪੁੱਛੇ ਜਾਣੇ ਹੈ। ਕੋਈ ਸਟਾਰਡ ਸਵਾਲ ਹੁੰਦੇ ਆ, ਕੋਈ ਬਿਨਾਂ ਸਟਾਰ ਵਾਲੇ ਸਵਾਲ ਹੁੰਦੇ ਆ। ਉਹਨਾਂ ਸਵਾਲਾਂ ਚੋਂ 10 ਕੁ ਸਵਾਲਾਂ ਬਾਰੇ ਤ੍ਰਿਣਮੂਲ ਕਾਂਗਰਸ TMC ਦੇ ਜਿਹੜੇ MP ਨੇ ਰਾਜ ਸਭਾ ਦੇ, ਡੈਰਿਕ ਓ ਬਰਾਇਨ, ਉਹਨਾਂ ਨੇ ਕੱਲ੍ਹ ਇੰਡੀਅਨ ਐਕਸਪ੍ਰੈਸ ਦੇ ਵਿੱਚ 10 ਸਵਾਲਾਂ ਦਾ ਜ਼ਿਕਰ ਕੀਤਾ, ਉਹਨਾਂ ਚੋਂ ਤੁਹਾਡੇ ਨਾਲ ਵੀ ਅਸੀਂ ਕਰਨਾ ਚਾਹੁੰਦੇ ਹਾਂ। ਇੱਕ ਸਵਾਲ ਜਿਹੜਾ ਹੈ CPM ਦੇ ਏ ਏ ਰਹੀਮ ਨੇ ਪੁੱਛਿਆ ਵੀ ਜਿਹੜਾ ED ਦਾ ਕੰਮ ਚੱਲ ਰਿਹਾ ਹੈ, ਉਹਦੇ 'ਚ ਕਨਵਿਕਸ਼ਨ ਰੇਟ ਕੀ ਹੈ, ਕਿੰਨੇ ਕੁ ਲੋਕਾਂ ਨੂੰ ਸਜ਼ਾ ਹੋਈ ਹੈ ED ਦੇ ਛਾਪਿਆਂ ਤੋਂ ਬਾਅਦ। ਜਵਾਬ ਮਿਲਿਆ ਕਿ ਵੀ ਜਿਹੜਾ 2015 ਤੋਂ ਲੈ ਕੇ 2025 ਦੇ 10 ਸਾਲ ਜਿਹੜੇ ਹੋ ਗਏ, ਇਸ ਦੇ ਵਿੱਚ ਜਿਹੜੇ MP, MLA ਤੇ ਹੋਰ ਰਾਜਨੀਤਿਕ ਲੋਕਾਂ ਦੇ ਉੱਤੇ ED ਨੇ ਕੇਸ ਕੀਤੇ ਹੈ, ਉਹਨਾਂ ਚੋਂ 193 ਕੇਸਾਂ ਚੋਂ ਸਿਰਫ ਦੋ ਕੇਸਾਂ 'ਚ ਸਜ਼ਾ ਹੋਈ ਹੈ, ਯਾਨੀ 1% ਦੇ ਨੇੜੇ ਤੇੜੇ ਸਕਸੈਸ ਰੇਟ ਹੈ। ਭਾਵ ਕਿ ED ਜਿਹੜੀ ਹੈ, ਇਹਨਾਂ ਰਾਜਨੀਤਿਕ ਲੋਕਾਂ ਦੇ ਉੱਤੇ ਬਦਲੇ ਦੀ ਭਾਵਨਾ ਨਾਲ, ਉਹਨਾਂ ਨੂੰ ਪਰੇਸ਼ਾਨ ਕਰਨ ਦੀ ਭਾਵਨਾ ਦੇ ਨਾਲ, ਉਹਨਾਂ ਨੂੰ ਮਜਬੂਰ ਕਰਨ ਦੀ ਨਜ਼ਰ ਨਾਲ ਕਿ ਵੀ ਉਹ ਛੱਡ ਕੇ BJP ਚੱਲ ਜਾਣ, ਇਹ ਹੁੰਦਾ ਹੈਗਾ। ਇਹ ਜਵਾਬ ਦੱਸਦਾ ਹੈ ਸਾਨੂੰ। ਇੱਕ ਸਵਾਲ ਹੋਰ ਸੀ ਵੀ 10 ਸਾਲਾਂ ਦੇ ਵਿੱਚ, 2014 ਤੋਂ 25 ਤੱਕ 10-11 ਸਾਲਾਂ 'ਚ ਜਿਹੜੇ ਅੱਡ-ਅੱਡ ਸੈਸ ਲੱਗਦੇ ਹੈ, ਟੈਕਸ ਸਰਚਾਰਜ ਲੱਗਦੇ ਹੈ, ਉਹਨਾਂ ਤੋਂ ਕਿੰਨਾ ਕੁ ਪੈਸਾ ਇਕੱਠਾ ਕਰਿਆ ਹੈ? ਉਹਦੇ 'ਚ ਜਿਹੜਾ ਪਹਿਲਾਂ 2014 'ਚ ਜਿੰਨਾ ਕੁ ਸੈਸ ਤੇ ਸਰਚਾਰਜ ਲੱਗਦਾ ਸੀ, 2025 'ਚ ਆ ਕੇ ਸੈਸ ਜਿਹੜਾ ਹੈ 462% ਵੱਧ ਗਿਆ ਤੇ ਜਿਹੜਾ ਸਰਚਾਰਜ ਹੈ ਉਹ 999% ਵੱਧ ਗਿਆ। ਜਾਣੀ ਕਿ ਸਰਕਾਰ ਜਿਹੜਾ ਸੈਸ ਤੇ ਸਰਚਾਰਜ ਨੇ, ਇਹਦਾ ਹਿੱਸਾ ਸੂਬਿਆਂ ਨੂੰ ਨਹੀਂ ਦਿੰਦੀ, ਸਿਰਫ ਆਪਦੇ ਖਾਤੇ 'ਚ ਰੱਖਦੀ ਹੈ। ਲੋਕਾਂ ਤੋਂ ਟੈਕਸ ਲੈ ਲਿਆ ਜਾਂਦਾ ਹੈ, ਪਰ ਸੂਬਿਆਂ ਨਾਲ ਸ਼ੇਅਰ ਨਹੀਂ ਕੀਤਾ ਜਾਂਦਾ। ਕਹਿਣ ਦਾ ਭਾਵ ਹੈ ਵੀ ਸਰਕਾਰ ਖੁਦ ਇੱਕ ਲੁਟੇਰੀ ਬਣੀ ਹੋਈ ਹੈ, ਕੇਂਦਰ ਸਰਕਾਰ, ਜਿਹੜੀ ਕਿ ਲੋਕਾਂ ਤੋਂ ਤਾਂ ਪੈਸੇ ਲੈਂਦੀ ਹੈ, ਸੂਬਿਆਂ ਨੂੰ ਨਹੀਂ ਦਿੰਦੀ। ਇਹਨਾਂ ਸਰ ਅਗਲਾ ਸਵਾਲ ਜਿਹੜਾ ਸੀਗਾ, ਉਹ ਬੀਜੇਪੀ ਦੇ ਐਮਪੀ ਘਨਸ਼ਾਮ ਤਿਵਾੜੀ ਜੀ ਨੇ ਪੁੱਛਿਆ ਕਿ ਵੀ ਜਿਹੜੀ ਸਿਕਲ ਸੈੱਲ ਟੈਕਨੋਲੋਜੀ ਹੈ, ਉਸ ਦੇ ਨਾਲ ਜਿਹੜਾ ਲੋਕਾਂ ਨੂੰ ਅਨੀਮੀਆ ਹੁੰਦਾ ਹੈ, ਖੂਨ ਦੀ ਘਾਟ ਆਉਂਦੀ ਹੈ, ਉਹਦੀ ਰਿਸਰਚ ਦੇ ਉੱਤੇ ਕਿਸ ਤਰ੍ਹਾਂ ਦਾ ਖਰਚਾ ਹੋ ਰਿਹਾ ਹੈ? ਤਾਂ ਉਹਦਾ ਜਵਾਬ ਇਹ ਦਿੱਤਾ ਗਿਆ ਵੀ ਜਿਹੜੀ CSIR ਹੈ, Council for Scientific and Industrial Research, ਜਿਹੜੀ ਸੰਸਥਾ ਹੈ ਗਵਰਨਮੈਂਟ ਦੀ, ਉਸ ਦੇ ਜਿਹੜੇ ਫੰਡ ਨੇ ਉਹ 2020 ਤੋਂ ਲੈ ਕੇ 24 ਤੱਕ ਆਉਂਦੇ ਆਉਂਦੇ 60% ਫੰਡ ਕੱਟ ਕਰ ਦਿੱਤੇ, ਜਾਣੀ ਖੋਜ ਲਈ ਪੈਸੇ ਘਟਾਏ ਜਾ ਰਹੇ ਹੈ। ਸੋ ਇਹ ਅਗਲਾ ਇੱਕ ਸਵਾਲ ਹੈ ਵੀ ਜਿਹੜੇ ਸ਼ਡਿਊਲ ਟਰਾਈਬ ਏਰੀਆ ਨੇ, ਜਿੱਥੇ ਆਦਿਵਾਸੀ ਲੋਕ ਰਹਿੰਦੇ ਹੈ, ਉਹਨਾਂ ਲਈ ਸਰਕਾਰ ਨੇ ਬੜੇ ਜ਼ੋਰ ਸ਼ੋਰ ਨਾਲ ਏਕਲਵਿਆ ਸਕੂਲਾਂ ਦੇ ਨਾਂ ਦੇ ਉੱਤੇ ਸਕੂਲ ਸ਼ੁਰੂ ਕੀਤੇ ਹੋਏ ਹੈ। ਉਹਦੇ ਉੱਤੇ ਇੱਕ ਸਵਾਲ ਪੁੱਛ ਲਿਆ ਕਿ ਵੀ ਜਿਹੜੇ ਇਹ ਸਕੂਲ ਨੇ, ਇਹ ਕਿੰਨੇ ਕੁ ਨੇ ਜਿਹੜੇ ਵਧੀਆ ਚੱਲ ਰਹੇ ਆ ਤੇ ਕੁਝ ਇਹ ਹੈ ਵੀ ਖੜਿਆਂ ਵਰਗੇ ਹੈ। ਉਹ ਜਿਹੜੇ ਖੜਿਆਂ ਵਰਗਿਆਂ ਦੀ ਗਿਣਤੀ ਹੈ, ਜਿਹੜੇ ਰੈਜ਼ੀਡੈਂਸ਼ੀਅਲ ਸਕੂਲ ਨੇ, ਜਿੱਥੇ ਬੱਚੇ ਰਹਿੰਦੇ ਆ ਆ ਕੇ, ਉੱਥੇ ਹੋਸਟਲ ਹੁੰਦੇ ਆ, ਉਹ ਸਕੂਲ ਜਿਹੜੇ ਆ ਤਕਰੀਬਨ ਤੀਜਾ ਹਿੱਸਾ ਸਕੂਲ ਜਿਹੜੇ ਨਾਨ ਫੰਕਸ਼ਨਲ ਨੇ। ਸਭ ਤੋਂ ਵੱਧ ਤਾਂ ਨਾ ਕਹੀਏ, ਜਾਣੀ 108 ਚੋਂ 61 ਸਕੂਲ ਉੜੀਸਾ ਦੇ ਵਿੱਚ ਗੈਰ ਫੰਕਸ਼ਨਲ ਨੇ, ਜਿਹੜੇ ਕਿ ਕੰਮ ਨਹੀਂ ਕਰ ਰਹੇ, ਚੱਲ ਨਹੀਂ ਰਹੇ। ਝਾਰਖੰਡ ਦੇ ਵਿੱਚ 40 ਚੋਂ 39 ਨਹੀਂ ਚੱਲ ਰਹੇ। ਮੇਘਾਲਿਆ ਦੇ ਵਿੱਚ 37 ਦੇ 37 ਹੀ ਨਹੀਂ ਚੱਲ ਰਹੇ। ਨਾਗਾਲੈਂਡ 'ਚ 22 ਚੋਂ 19 ਨਹੀਂ ਚੱਲਦੇ। ਮਨੀਪੁਰ ਦੇ ਵਿੱਚ 18 ਚੋਂ 21 ਨਹੀਂ ਚੱਲਦੇ। ਕਹਿਣ ਨੂੰ ਸਰਕਾਰ ਆਦਿਵਾਸੀਆਂ ਲਈ, ਜਿਨ੍ਹਾਂ ਨੂੰ ਉਹ ਵਣਵਾਸੀ ਕਹਿੰਦੀ ਹੈ, ਉਹਨਾਂ ਲਈ ਪੁੱਠੀ ਟੰਗੀ ਪਈ ਹੈ ਵੀ ਅਸੀਂ ਤਾਂ ਬਹੁਤ ਉਹਨਾਂ ਲਈ ਵੱਡੇ ਵੱਡੇ ਕੰਮ ਕਰਦੇ ਹਾਂ। ਆਹ ਸਕੂਲਾਂ ਦੀ ਹਾਲਤ ਹੈ ਕਿ ਉਹ ਚੱਲ ਨਹੀਂ ਰਹੇ ਹੈਗੇ। ਅਗਲੀ ਗੱਲ, ਇੱਕ ਸਵਾਲ ਹੋਰ CPM ਦੇ ਸਿਵਾਦਾਸਨ ਨੇ ਪੁੱਛਿਆ ਵੀ PM cares ਜਿਹੜਾ ਫੰਡ ਹੈ, ਉਹਦੇ ਲਈ ਬੱਚਿਆਂ ਨੂੰ ਕਿੰਨੇ ਕੁ ਪੈਸੇ ਦਿੱਤੇ ਗਏ ਆ ਪਿਛਲੇ ਸਾਲਾਂ ਦੇ ਵਿੱਚ? ਤਾਂ ਉਹ ਕਿਹਾ, ਦੱਸਿਆ, ਉਹਦਾ ਜਵਾਬ ਇਹ ਆਇਆ ਵੀ 2021 ਦੇ ਵਿੱਚ ਜਿਹੜਾ ਹੈ ਉਹ 3694 ਬੱਚਿਆਂ ਨੂੰ ਇਹ ਦਿੱਤਾ ਗਿਆ ਤੇ 2024 ਚ ਸਿਰਫ ਦੋ ਬੱਚਿਆਂ ਨੂੰ ਦਿੱਤਾ ਗਿਆ। ਜਾਣੀ PM care ਜਿਹੜੇ ਹੈ ਨਾ, ਹਾਲਾਂਕਿ ਉਹਦਾ ਵੱਡਾ ਫਾਰਮ ਤਾਂ ਹੋਰ ਹੈ, ਉਹ ਮੋਦੀ ਜੀ ਨੇ ਆਪਣਾ ਨਿੱਜੀ ਫੰਡ ਇਕੱਠਾ ਕੀਤਾ ਸੀ ਆਪਦੇ ਨਾਂ ਦੇ ਉੱਤੇ ਤੇ ਸਰਕਾਰਾਂ ਦੂਜੇ ਜਿਹੜੇ ਸਰਕਾਰੀ ਅਦਾਰਿਆਂ ਤੋਂ ਪੈਸਾ ਲਿਆ ਸੀਗਾ, ਤੇ ਉਹਦੇ 'ਚ ਜਿਹੜਾ ਹੈ ਕਿਸ ਤਰ੍ਹਾਂ ਨਾਲ ਮਤਲਬ ਉਹਦੀ ਦੁਰਵਰਤੋਂ ਹੁੰਦੀ ਹੈ। ਰੇਲਵੇ ਦੀਆਂ ਜਿਹੜੀਆਂ ਖਾਲੀ ਪੋਸਟਾਂ ਨੇ, ਉਹਦੇ ਬਾਰੇ 'ਚ ਦੱਸਿਆ ਗਿਆ ਸਮਾਜਵਾਦੀ ਪਾਰਟੀ ਦੇ ਭਦੌੜੀਆ ਸਾਹਿਬ ਨੇ ਪੁੱਛਿਆ ਸੀ ਵੀ 2024 ਚ 92,116 ਪੋਸਟਾਂ ਜਿਹੜੀਆਂ ਨੇ ਉਹ ਖਾਲੀ ਸੀ, ਜਿਹਦੇ ਚੋਂ ਬਹੁਤੀਆਂ ਜਿਹੜੀਆਂ ਸੇਫਟੀ, ਰੇਲਵੇ ਸੇਫਟੀ ਨਾਲ ਸੰਬੰਧਿਤ ਪੋਸਟਾਂ ਨੇ, ਉਹ ਖਾਲੀ ਨੇ। ਸੋ ਇਸੇ ਕਰਕੇ ਆਪਾਂ ਦੇਖਦੇ ਹਾਂ ਵੀ ਕਿਸ ਤਰ੍ਹਾਂ ਨਾਲ ਹਰ ਰੋਜ਼ ਤਕਰੀਬਨ ਥੋੜ੍ਹੇ ਕੁ ਦਿਨਾਂ ਬਾਅਦ ਕੋਈ ਨਾ ਕੋਈ ਰੇਲਵੇ ਹਾਦਸੇ ਦੀਆਂ ਖਬਰਾਂ ਸਾਡੇ ਕੋਲ ਆਉਂਦੀਆਂ ਨੇ। ਮਨਰੇਗਾ ਦੇ ਬਾਰੇ 'ਚ ਸਵਾਲ TMC ਦੇ ਜਿਹੜਾ ਹੈਗਾ ਬਾਪੀ ਹਲਦਰ ਨੇ ਪੁੱਛਿਆ ਤੇ ਉਹਨੇ ਦੱਸਿਆ ਵੀ ਸਾਰੀਆਂ ਸੂਬਿਆਂ ਤੇ ਯੂਟੀਜ਼ ਲਈ ਕੇਂਦਰ ਸਰਕਾਰ ਨੇ 25,000 ਕਰੋੜ ਰੁਪਈਆ ਮਨਰੇਗਾ ਦੇ ਫੰਡਾਂ ਦਾ ਦੇਣਾ ਹੈ। ਸੋ ਇਹ ਹੈ ਸਰਕਾਰ ਦਾ। ਕੁਝ ਸਵਾਲ ਤੁਹਾਡੇ ਨਾਲ ਸਾਂਝੇ ਕੀਤੇ ਹੈ। ਲਾਸਟ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਦੋਸਤੋ, ਉਹ ਇਹ ਕਰਨੀ ਹੈ ਕਿ ਪਤੰਜਲੀ ਦੀ ਐਡ ਕਰਦਿਆਂ ਹੋਇਆਂ ਲਾਲਾ ਰਾਮਦੇਵ ਜੀ ਨੇ ਰੂਹ ਅਫਜ਼ਾ ਨਾਂ ਦੀ ਜਿਹੜੀ ਕੰਪਨੀ ਹੈ, ਜਿਹੜੇ ਆਪਾਂ ਸ਼ਰਬਤ ਪੀਂਦੇ ਹਾਂ, ਨਾਂ ਤਾਂ ਨਹੀਂ ਲਿਆ ਰੂਹ ਅਫਜ਼ਾ ਦਾ, ਪਰ ਕਿਹਾ ਵੀ ਜਿਹੜੇ ਤੁਸੀਂ ਆਹ ਦੂਜਾ ਸ਼ਰਬਤ ਪੀਂਦੇ ਹੋ, ਇਹਦੇ ਨਾਲ ਮਸਜਿਦਾਂ ਬਣਦੀਆਂ ਨੇ, ਇਹਦੇ ਨਾਲ ਮਦਰਸੇ ਬਣਦੇ ਆ। ਜੇ ਤੁਸੀਂ ਪਤੰਜਲੀ ਦਾ ਸ਼ਰਬਤ ਪੀਓਗੇ, ਇਹਦੇ ਨਾਲ ਸੰਸਥਾਵਾਂ ਬਣਨਗੀਆਂ, ਇਹਦੇ ਨਾਲ ਆਹ ਹੋਊਗਾ। ਪਹਿਲੀ ਗੱਲ ਕਿ ਉਹਨੂੰ ਇਹ ਨਫ਼ਰਤ ਫੈਲਾਉਣ ਦਾ ਕੋਈ ਅਧਿਕਾਰ ਨਹੀਂ। ਉਹਦੇ ਤੇ ਹੁਣ ਤੱਕ ਕਿਸੇ ਵੀ ਸਰਕਾਰ ਨੇ ਕਿਉਂ ਕੋਈ ਕੇਸ ਨਹੀਂ ਦਰਜ ਕੀਤਾ ਇਸ ਨਫ਼ਰਤ ਫੈਲਾਉਣ ਦੇ ਖਿਲਾਫ ਬਾਰੇ 'ਚ ਅਸੀਂ ਇਹ ਸਰਕਾਰ। ਤੇ ਦੂਜਾ ਕਿ ਉਹ ਆਪਣੇ ਆਪ ਨੂੰ ਸਵਾਮੀ ਕਹਿੰਦਾ ਹੈ, ਰਾਹ ਸਾਧ ਕਹਾਉਂਦਾ ਹੈ। ਸਾਧ ਕਿਸੇ ਜੇ ਨਫ਼ਰਤਾਂ ਫੈਲਾਵੇ ਤਾਂ ਉਹ ਸਾਧ ਨਹੀਂਗਾ, ਉਹ ਬਦਮਾਸ਼ ਹੈ ਬੰਦਾ। ਇਸ ਗੱਲੋਂ ਮੈਂ ਤਾਂ ਇਹ ਸਮਝਣਾ। ਤੇ ਅਗਲੀ ਗੱਲ, ਹਮਦਰਦ ਜਿਹੜੀ ਕੰਪਨੀ ਰੂਹ ਅਫਜ਼ਾ ਬਣਾਉਂਦੀ ਹੈ, ਉਹਨੇ 16 ਲਿਸਟ, ਸੰਸਥਾਵਾਂ ਦੀ ਲਿਸਟ ਦਿੱਤੀ ਹੈ ਜਿਹੜੀਆਂ ਉਹ ਸੰਸਥਾਵਾਂ ਚਲਾਉਂਦੇ ਆ। ਉਹ 'ਚ ਬਹੁਤ ਸਾਰੇ ਇੰਜੀਨੀਅਰਿੰਗ ਕਾਲਜ ਨੇ, ਸਕੂਲਸ ਹੈ, ਰਿਸਰਚ ਸੰਸਥਾਵਾਂ ਨੇ, ਮੈਡੀਕਲ ਕਾਲਜ ਹੈ ਤੇ ਕਾਲਜ, ਦੂਜੇ ਕਾਲਜ ਨੇ। 16 ਸੰਸਥਾਵਾਂ ਦੀ ਇੱਕ ਲਿਸਟ ਉਹਨਾਂ ਨੇ ਦਿੱਤੀ ਹੈ ਹਮਦਰਦ ਦੇ ਨਾਂ ਤੇ ਜਿਹੜੀਆਂ ਬਣਾਉਂਦੇ ਆ ਉਹ। ਲਾਸਟ ਗੱਲ ਦੋਸਤੋ ਤੁਹਾਨੂੰ ਇਹ ਦੱਸੀਏ ਕਿ ਜਿਹੜਾ ਹੈ, ਜਿਹੜੀ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਹੈ ਤਾਮਿਲਨਾਡੂ ਦੇ ਗਵਰਨਰ ਦੇ ਵਿਰੁੱਧ, ਉਹਦੇ 'ਚ ਮਾਨਯੋਗ ਸੁਪਰੀਮ ਕੋਰਟ ਨੂੰ ਵੀ 3 ਮਹੀਨਿਆਂ ਦਾ ਸਮੇਂ ਲਈ ਬੰਨ੍ਹਿਆ ਹੈਗਾ ਉਹਨਾਂ ਨੇ। ਤੇ ਉਧਰ ਤਾਮਿਲਨਾਡੂ ਨੇ 10 ਦੇ 10 ਉਹ ਬਿੱਲ ਜਿਹੜੇ ਰੋਕੇ ਹੋਏ ਸੀ ਰਾਜਪਾਲ ਨੇ, ਉਹਨਾਂ ਨੂੰ ਕਾਨੂੰਨੀ ਰੂਪ ਦੇ ਦਿੱਤਾ। ਉਹਨਾਂ ਚੋਂ ਇੱਕ ਮਹੱਤਵਪੂਰਨ ਬਿੱਲ ਇਹ ਹੈ ਕਿ ਜਿਹੜੇ ਚਾਂਸਲਰ ਨੇ ਉਹ ਗਵਰਨਰ ਦੀ ਬਜਾਏ ਜਿਹੜੀ ਸੂਬਾ ਸਰਕਾਰ ਹੈ ਉਹ ਲਾਊਗੀ। ਪੰਜਾਬ ਨੇ ਵੀ ਕਾਨੂੰਨ ਪਾਸ ਕੀਤਾ ਸੀ ਤੇ ਕੇਰਲਾ ਨੇ ਵੀ ਕੀਤਾ ਸੀ। ਇਹਦਾ ਮਤਲਬ ਹੈ ਹੁਣ ਉਧਰਲੇ ਪਾਸੇ ਨੂੰ ਰਾਹ ਚੱਲੂਗਾ। ਪਰ ਕੇਂਦਰ ਸਰਕਾਰ ਕਹਿੰਦੀ ਹੈ ਵੀ ਨਹੀਂ, ਅਸੀਂ ਇਸ ਫੈਸਲੇ ਨੂੰ ਦੁਬਾਰਾ ਰਿਵਿਊ ਵਾਸਤੇ ਜਾਵਾਂਗੇ। ਸੋ ਦੇਖਦੇ ਹਾਂ ਕੀ ਬਣਦਾ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।